ਡੇਢ ਕੁ ਸਾਲ ਪਹਿਲਾਂ ਪੱਚੀ ਸਾਲ ਦੀ ਮਮਤਾ ਦਾ ਵਿਆਹ ਉਸਦੇ ਮਾਪਿਆਂ ਦੇ ਵੱਲੋਂ ਸ਼ੁਭਮ ਨਾਮ ਦੇ ਮੁੰਡੇ ਦੇ ਨਾਲ ਕੀਤਾ ਗਿਆ ਸੀ। ਮੋਗਾ ਦੇ ਕਸਬਾ ਧਰਮਕੋਟ ਦਾ ਇਹ ਮਾਮਲਾ, ਜਿੱਥੇ ਸਹੁਰੇ ਘਰ ਦੇ ਵਿੱਚ ਰਹਿੰਦੀ ਨਵੀਂ ਵਿਆਹੀ ਦੀ ਜਾਨ ਗਈ ਹੈ। ਇਹ ਥਾਣਾ ਧਰਮਕੋਟ ਦੇ ਅਧੀਨ ਜਦੋਂ ਦਰਜ ਕਰਵਾਇਆ ਗਿਆ ਤਾਂ ਪੁਲਿਸ ਦੇ ਵੱਲੋਂ ਕਾਰਵਾਈ ਹੁਣ ਕੀਤੀ ਗਈ ਹੈ। ਇਸ ਮੌਕੇ ਤੇ ਜਾਂਚ ਅਧਿਕਾਰੀ ਜਸਵਿੰਦਰ ਸਿੰਘ ਨੇ ਦੱਸਿਆ ਕਿ ਪੁਲਿਸ ਦੇ ਕੋਲ ਪੱਚੀ ਸਾਲਾ ਮਮਤਾ ਦੀ ਮਾਂ ਜੋਤੀ, ਜੋ ਕਿ ਹੁਸ਼ਿਆਰਪੁਰ ਦੀ ਰਹਿਣ ਵਾਲੀ ਹੈ, ਉਸਨੇ ਆਪਣੇ ਬਿਆਨ ਦਰਜ ਕਰਵਾਏ ਨੇ ਕਿ ਧੀ ਦਾ ਵਿਆਹ ਡੇਢ ਸਾਲ ਪਹਿਲਾਂ ਧਰਮਕੋਟ ਦੇ ਰਹਿਣ ਵਾਲੇ ਸ਼ੁਭਮ ਦੇ ਨਾਲ ਕੀਤਾ ਗਿਆ ਸੀ। ਵਿਆਹ ਤੋਂ ਬਾਅਦ ਹੀ ਉਸ ਨੂੰ ਤੰਗ ਪਰੇਸ਼ਾਨ ਕੀਤਾ ਜਾਣ ਲੱਗ ਪਿਆ ਤੇ ਇਸ ਤੋਂ ਬਾਅਦ ਪਿੱਛੇ ਜਿਹੇ ਕੁਝ ਦਿਨ ਪਹਿਲਾਂ ਹੀ ਸਹੁਰੇ ਘਰ ਦੇ ਵਿੱਚ ਉਸ ਨੂੰ ਏਸੀ ਵੀ ਲਵਾ ਕੇ ਪੇਕਿਆਂ ਦੇ ਵੱਲੋਂ ਹੀ ਦਿੱਤਾ ਗਿਆ ਸੀ ਅਤੇ ਹੁਣ ਉਸ ਦਾ ਸਹੁਰਾ ਪਰਿਵਾਰ ਪੱਚੀ ਲੱਖ ਰੁਪਏ ਦੀ ਮੰਗ ਕਰ ਰਿਹਾ ਸੀ। ਇਸ ਤੋਂ ਬਾਅਦ ਹਸਪਤਾਲ ਵਿਖੇ ਕੁੜੀ ਦੀ ਜਾਨ ਗਈ ਹੈ ਅਤੇ ਹੁਣ ਪੁਲਿਸ ਨੇ ਜਾਂਚ ਪੜਤਾਲ ਸ਼ੁਰੂ ਕਰਨ ਤੋਂ ਬਾਅਦ ਨਾਲ ਦੀ ਨਾਲ ਇਹ ਵੀ ਦੱਸਿਆ ਕਿ ਇਹ ਮਾਮਲਾ ਮਮਤਾ ਦੇ ਪਤੀ ਸ਼ੁਭਮ, ਸਹੁਰੇ ਰਾਜਕੁਮਾਰ, ਜੇਠ ਵਿਸ਼ਾਲ ਅਤੇ ਜਠਾਣੀ ਸੋਨੀਆ ਦੇ ਖਿਲਾਫ ਦਰਜ ਕੀਤਾ ਗਿਆ ਹੈ ਅਤੇ ਜਲਦੀ ਉਹਨਾਂ ਦੀ ਗ੍ਰਿਫਤਾਰੀ ਕਰਕੇ ਵੱਡੀ ਕਾਰਵਾਈ ਕੀਤੀ ਜਾਵੇਗੀ।
ਇਹ ਜੀ ਆਪਣੀ ਮਮਤਾ ਨਾਮ ਦੀ ਲੜਕੀ ਸੀ, ਹੁਸ਼ਿਆਰਪੁਰ ਦੀ ਰਹਿਣ ਵਾਲੀ ਸੀ। ਉਹਦੀ ਸ਼ਾਦੀ ਤੇ ਸ਼ੁਭਮ ਨਾਮ ਦੇ ਲੜਕੇ ਨਾਲ ਹੋਈ ਸੀਗੀ ਦੋ ਸਾਲ ਕਰੀਬ ਪਹਿਲਾਂ ਜੀ। ਬੱਚਾ ਉਹਨਾਂ ਦੇ ਕੋਈ ਨਹੀਂ ਸੀਗਾ। ਹੁਣ ਉਹ ਬਾਹਰ ਜਾਣਾ ਸੀਗਾ ਜੀ, ਇਸ ਕਰਕੇ ਉਹ ਪੜ੍ਹਾਈ ਕਰ ਰਹੀ ਸੀ। ਉਹ ਤੋਂ ਬਾਅਦ 'ਚ ਉਹਨੇ ਘਰ ਦੇ ਕਹਿੰਦੇ ਵੀ ਇਹਦੀ ਖਾਤਰ ਆਪਾਂ ਨੂੰ ਦਾਜ ਚਾਹੀਦਾ ਜਾਂ ਪੈਸੇ, ਜਾਂ ਵੀ ਤੇਰਾ ਭਰਾ ਲੋਨ ਕਰਾ ਕੇ ਦੇਵੇ ਜਾਂ ਫਿਰ ਪੈਸੇ ਦੇ।
ਸਰ, ਕੀ ਕਾਰਵਾਈ ਕੀਤੀ ਗਈ ਤੁਹਾਡੇ ਵੱਲੋਂ?
ਦੂਜੇ ਜੀ, ਲੜਕੀ ਦੀ ਮਾਤਾ ਜੋਤੀ ਦੇ ਬਿਆਨ ਤੇ ਮੁਕੱਦਮੇ ਦੇ ਖਿਲਾਫ ਇੱਕ ਸੌ ਇਕੱਤੀ ਬਟਾ ਚੌਵੀ ਦਰਜ ਕਰਤਾ ਜੀ।
ਤੇ ਕਿੰਨੇ ਖਿਲਾਫ ਹੋਇਆ ਜੀ?
ਇਹ ਚਾਰਾਂ ਜਣੇ ਦੇ ਖਿਲਾਫ ਹੋਈ ਜੀ। ਇੱਕ ਉਹਦੇ ਪਤੀ ਸ਼ੁਭਮ, ਇੱਕ ਉਹਦਾ ਡੈਡੀ ਰਾਜਕੁਮਾਰ, ਭਰਾ ਵਿਸ਼ਾਲ ਤੇ ਦੂਜਾ ਜਿਹੜੀ ਜਠਾਣੀ ਸੀ ਸੋਨੀਆ ਜੀ।
ਸਰ, ਕਿੰਨੇ ਕੁ ਦੀ ਮੰਗ ਕਰਦੇ ਹੋ ਤੁਸੀਂ?
ਇਹ ਜੀ ਦੱਸਣ ਦਾ ਪਿਆ ਜੀ, ਪੱਚੀ ਲੱਖ ਰੁਪਏ ਦੀ ਸੀਗੀ ਉਹਨਾਂ ਦੀ, ਸਾਨੂੰ ਜਦੋਂ ਲੋਨ ਕਰਾ ਕੇ ਦੇ ਤੇਰਾ ਭਰਾ ਜਾਂ ਪੈਸੇ ਦੇ ਦੇ।
ਕਿਉਂਕਿ ਬੱਚਾ ਵਗੈਰਾ ਸੀਗਾ ਇਹਨਾਂ ਦਾ?
ਨਹੀਂ, ਬੱਚਾ ਕੋਈ ਨਹੀਂ।
ਸਰ, ਅਰੈਸਟ ਹੈ?
ਨਹੀਂ ਜੀ, ਰੇਡ ਜਾਰੀ ਹੈ ਜੀ ਸਾਡੇ, ਕਰ ਲਾਂਗੇ।